ਭਰਾਵਾ, ਜਿਹਨੂੰ ਜਿਹਨੂੰ ਮੇਰੇ ਵਾਂਗੂ ਵਹਿਮ ਹੈ ਨਾ ਵੀ ਮੇਰੀ ਘਰ ਵਾਲੀ ਮੈਨੂੰ ਬਹੁਤ ਪਿਆਰ ਕਰਦੀ ਹੈ, ਤੇ ਉਹ ਤੁਸੀਂ ਇੱਕ ਕੰਮ ਕਰਕੇ ਦੇਖ ਲਓ, ਤੁਹਾਨੂੰ ਪਤਾ ਲੱਗ ਜੂ ਤੁਹਾਨੂੰ ਕਿੰਨਾ ਕੁ ਪਿਆਰ ਕਰਦੀ ਹੈ, ਕਿੰਨਾ ਕੁ ਨਹੀਂ। ਤੇ ਹੋਰ ਜਦੋਂ ਤੁਸੀਂ ਰੋਟੀ ਖਾਈ ਜਾਂਦੇ ਹੋ ਨਾ, ਬੈੱਡ ਤੇ ਥੋੜੀ ਜਿਹੀ ਦਾਲ ਤੇ ਜਾਂ ਤੌਂਕਾ ਪਾਣੀ ਦਾ ਡੋਲ ਕੇ ਦੇਖ ਲਓ, ਫੇਰ ਪਤਾ ਲੱਗੂ ਤੁਹਾਨੂੰ ਪਿਆਰ ਕਰਦੀ ਹੈ ਕਿ ਨਹੀਂ। ਅਸਲੀ ਮੁਹੱਬਤ ਆ ਉਦੋਂ ਬਾਹਰ ਨਿਕਲਦੀ ਹੈ। ਤੇ ਹੋਰ ਰਾਤ ਭਰਾਵਾ ਮੇਰੇ ਤੋਂ ਡੁੱਲ ਗਿਆ ਘੁੱਟ ਕੇ ਪਾਣੀ, ਮੈਨੂੰ ਹੀ ਪਤਾ ਮੇਰੇ ਨਾਲ ਕੀ ਹੋਈ। ਇੰਨੀ ਦਾ ਬੇਜਾਈ ਆਪਾਂ ਕੁੱਤੇ ਨਾਲ ਨਹੀਂ ਕਰਦੇ ਜਿੰਨੀ ਉਹਨੇ ਮੇਰੇ ਨਾਲ ਕੀਤੀ। ਉਹ ਤਿੰਨ ਘੰਟੇ ਲੈਕਚਰ ਦਿੱਤਾ, ਇੰਨੀ ਡਿਬੇਟ ਵਕੀਲ ਨਹੀਂ ਕਰਦੇ ਕਚਹਿਰੀਆਂ 'ਚ ਜਿੰਨੀ ਉਹਨੇ ਮੇਰਾ ਦਿਮਾਗ ਖਾਦਾ, ਲੈਕਚਰ ਦੇ ਦੇ ਦਿਮਾਗ ਖਾਦਾ। ਉੱਤੋਂ ਇਹਨਾਂ ਕੋਲ ਟ੍ਰਿਕ ਪਤਾ ਨਹੀਂ ਕਿੱਥੋਂ ਆਇਆ, ਤੁਸੀਂ ਤੁਹਾਨੂੰ ਨਹੀਂ ਪਤਾ ਜਾਂ ਤੁਸੀਂ ਐਂ ਕੀਤਾ ਵੀ ਤੁਸੀਂ ਕਹਿ ਕੇ ਪਸਮਾ ਲੈਂਦੇ ਆ, ਮੇਰੇ ਵਰਗਾ ਮੂੰਹ ਨਹੀਂ ਬੋਲਣ ਜੋਗਾ। ਇਹਨਾਂ ਦਾ ਨਾ ਉਹ ਇੰਨਾ ਸਿਰ ਦੁਖਦਾ ਰਹਿੰਦਾ, ਜਦੋਂ ਮਰਜ਼ੀ ਦੇਖ ਲਈ ਇਹ ਪੱਟੀ ਬੰਨੀ ਐਂ ਪਈਆਂ ਹੁੰਦੀਆਂ ਜਿਵੇਂ ਸਿਰ ਪਾਟ ਹੀ ਗਿਆ ਹੁੰਦਾ ਹੈਗਾ। ਤੇ ਰਾਤ ਮੈਂ ਨਾ ਦੋ ਤਿੰਨ ਵਾਰੀ ਵਿੱਚੋਂ ਗਾਲਾਂ ਦਿੰਦੀ ਤੋਂ ਬਹਾਨੇ ਜਿਹੇ ਬਣਾਏ, ਮੈਂ ਕਿਹਾ ਤੇਰਾ ਸਿਰ ਦੁਖਦਾ? ਨਹੀਂ ਜੀ, ਤੁਸੀਂ ਉਹ ਨਾ ਕਰੋ। ਜੀ ਕਹਿ ਕੇ ਫੇਰ ਪਸਮਾ ਲਿਆ, ਮੈਂ ਫੇਰ ਚੁੱਪ ਕਰਕੇ ਬੈਠਾ। ਉਹ ਭਰਾਵਾ ਬਹੁਤ ਦਿਮਾਗ ਖਾਂਦੀ ਆ ਓਏ, ਪੁੱਛੋ ਹੀ ਨਾ। ਇਹਨਾਂ ਨੂੰ ਆਪਣੇ ਨਾਲ ਕੋਈ ਪਿਆਰ ਪਿਊਰ ਨਹੀਂ ਭਰਾਵਾ, ਇਹਨਾਂ ਨੂੰ ਚਾਹੀਦੀ ਹੈ ਸਫਾਈ। ਤੇ ਹੋਰ ਇੰਨੀ ਕੀਤੀ ਮੇਰੇ ਨਾਲ ਕੁੱਤੇ ਖਾਣੀ, ਮੇਰਾ ਜੀ ਕਰੀ ਹੈ ਮੈਂ ਚਾਦਰ ਹੁਣੇ ਲਾ ਕੇ ਨਾ ਧੋ ਦਾ ਤੇ ਸਕਾ ਵੀ ਫੂਕਾ ਮਾਰ ਮਾਰ ਦੇਵਾਂ ਵੀ ਆਹ ਦੇਖ ਲਾ ਕੁੱਤੇ ਨਿਸ਼ਾਨ ਤਾਂ ਨਹੀਂ ਪਿਆ। ਮੈਂ ਇਹਨੂੰ ਕਿਹਾ, ਨਾਲੇ ਤਿੰਨ ਵਾਰੀ ਕਿਹਾ, ਮੈਂ ਕਿਹਾ ਪਾਣੀ ਡੁੱਲਿਆ ਭਾਗਵਾਨੇ, ਕੋਈ ਖੂਨ ਤਾਂ ਨਹੀਂ ਡੁੱਲ ਗਿਆ? ਨਾ ਨਾ, ਕਹਿੰਦੀ ਤੁਹਾਨੂੰ ਕੀ ਪਤਾ, ਤੁਹਾਨੂੰ ਸਫਾਈਆਂ ਬਾਰੇ ਪਤਾ ਹੀ ਨਹੀਂ। ਮੈਂ ਤਾਂ ਮਰ ਗਈ ਕਰਦੀ ਕਰਦੀ। ਬਸ ਕਰ, ਜਿਉਂਦੀ ਵਸਦੀ ਰਹਿ, ਬਸ ਕਰ ਭਾਗਵਾਨ। ਮਸਾਂ ਖੜਾ ਛੜਾਇਆ, ਕੀ ਕਰੀਏ, ਰਾਤ ਸਾਰੇ ਵਹਿਮ ਕਰਤੇ। ਮੈਂ ਤਾਂ ਹੀ ਕਹਿੰਦਾ ਤੁਸੀਂ ਵੀ ਅਜਮਾ ਕੇ ਦੇਖੋ ਆਹ ਟ੍ਰਿਕ, ਪਤਾ ਲੱਗੂਗਾ ਕਿੰਨਾ ਕੁ ਪਿਆਰ ਕਰਦੀ ਹੈ ਤੁਹਾਨੂੰ। ਭਰਾਵਾ ਮੇਰੇ ਵਾਲੀ ਇਹ ਜੇ ਕਿ ਤੁਹਾਡੇ ਨਾਲ ਵੀ ਰੋਜ਼ ਇਹੀ ਹੁੰਦੀ ਹੈ। ਤੇ ਹੋਰ ਸਫਾਈ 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 ਹੋਈ ਜਾਂਦੀ ਹੈ ਇਹਨਾਂ ਦੀ, ਪਤਾ ਨਹੀਂ ਕੀ ਕਰਨੀ ਹੈ ਇਹਨਾਂ ਨੇ ਸਫਾਈ, ਸਮਝ ਨਹੀਂ ਆਉਂਦੀ।